ਗੁਰਬਾਣੀ ਦਾ ਇੱਕ ਬਚਨ ਆ ਪਹਿਲਾ ਮਰਨ ਕਬੂਲ ਜੀਵਨ ਕੇ ਸਾਡਾ ਉਹ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ ਸਿੱਖ ਜਿਹੜਾ ਵਾ ਉਹ ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਜੀਉਂਦਾ ਅਸੀਂ ਸਾਰੇ ਇਹ ਕੋਸ਼ਿਸ਼ ਕਰਦੇ ਆਂ ਵੀ ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਚੱਲੀਏ ਕੋਸ਼ਿਸ਼ ਸ਼ਖਸ਼ੀਅਤਾਂ ਉਹ ਵਾ ਜਿਨ੍ਹਾਂ ਨੇ ਗੁਰਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਪੂਰਾ ਹੰਡਾਇਆ ਤੇ ਕਮਾਇਆ ਉਹਦੇ ਵਿੱਚ ਹੀ ਭਾਈ ਬਲਵੰਤ ਸਿੰਘ ਜੀ ਰਾਜਵਾਨਾ ਸਾਹਿਬ ਤੇ ਸਾਡੇ ਹੋਰ ਕਈ ਪੰਦੀ ਸਿੰਘ ਆ ਜਿਹੜੇ ਕਹਿੰਦੇ ਆ ਕਿ ਮੈਂ ਕਦੀ ਕਿਸੇ ਦੇ ਸਾਹਮਣੇ ਝੁਕੂਗਾ ਨਹੀਂ ਲਿਫੂਗਾ ਨਹੀਂ ਮੇਰੇ ਲਈ ਸਿੱਖੀ ਅਸੂਲ ਤੇ ਸਿੱਖੀ ਸਿਧਾਂਤ ਜਿਹੜੇ ਆ ਵੱਡੇ ਆ ਔਰ ਹੁਣ ਵੀ ਉਹਨਾਂ ਨੇ ਕਿਹਾ ਵੀ ਅਸੀਂ ਜੋ ਕੀਤਾ ਸਾਨੂੰ ਉਹਦੇ ਤੇ ਫਕਰ ਆ ਸਾਨੂੰ ਉਹਦੇ ਤੇ ਮਾਣ ਆ ਮੈਂ ਉਹਨਾਂ ਨੂੰ ਮਿਲਿਆ ਉਹ ਬੜੇ ਚੜ੍ਹਦੀ ਕਲਾ ਦੇ ਵਿੱਚ ਤੇ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ ਹੀ ਉਹਨਾਂ ਨੇ ਇਹ ਗੱਲ ਆਖਿਆ ਕਿ ਮੈਂ ਤੇ ਗੁਰੂ ਦੇ ਬਾਣੇ ਦੇ ਵਿੱਚ ਆ ਗੁਰੂ ਦੀ ਰਜ਼ਾ ਦੇ ਵਿੱਚ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਬਾਣੀ ਦਾ ਇੱਕ ਬਚਨ ਆ ਪਹਿਲਾਂ ਮਰਨ ਕਬੂਲ ਜੀਵਨ ਕੀ ਛਾਡਾਸ ਉਹ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ ਸਿੱਖ ਜਿਹੜਾ ਵਾ ਉਹ ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਜੀਉਂਦਾ ਅਸੀਂ ਸਾਰੇ ਇਹ ਕੋਸ਼ਿਸ਼ ਕਰਦੇ ਆਂ ਵੀ ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਚੱਲੀਏ ਕੋਸ਼ਿਸ਼ ਸ਼ਖਸੀਅਤਾਂ ਉਹ ਵਾ ਜਿਨ੍ਹਾਂ ਨੇ ਗੁਰਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਪੂਰਾ ਹੰਡਾਇਆ ਤੇ ਕਮਾਇਆ ਉਹਦੇ ਵਿੱਚ ਹੀ ਭਾਈ ਬਲਵੰਤ ਸਿੰਘ ਜੀ ਰਾਜਵਾਨਾ ਸਾਹਿਬ ਤੇ ਸਾਡੇ ਹੋਰ ਕਈ ਬੰਦੀ ਸਿੰਘ ਆ ਖਾਸ ਕਰਕੇ ਭਾਈ ਬਲਵੰਤ ਸਿੰਘ ਜੀ ਰਾਜਵਾਨਾ ਸਾਹਿਬ ਜਿਨ੍ਹਾਂ ਨੇ ਕੋਈ ਅਪੀਲ ਨਹੀਂ ਕੀਤੀ ਹੈਗੀ ਕਿ ਮੇਰੀ ਕੋਈ ਫਾਂਸੀ ਜਿਹੜੀ ਆ ਉਹ ਮੈਨੂੰ ਦਿੱਤੀ ਜਾਵੇ ਜਾਂ ਨਾ ਦਿੱਤੀ ਜਾਵੇ ਜਿਹੜੇ ਕਹਿੰਦੇ ਆ ਕਿ ਮੈਂ ਕਦੀ ਕਿਸੇ ਦੇ ਸਾਹਮਣੇ ਝੁਕੂੰਗਾ ਨਹੀਂ ਲਿਫੂੰਗਾ ਨਹੀਂ ਮੇਰੇ ਲਈ ਸਿੱਖੀ ਅਸੂਲ ਤੇ ਸਿੱਖੀ ਸਿਧਾਂਤ ਜਿਹੜੇ ਆ ਵੱਡੇ ਆ ਔਰ ਹੁਣ ਵੀ ਉਹਨਾਂ ਨੇ ਕਿਹਾ ਵੀ ਅਹੀਂ ਜੋ ਕੀਤਾ ਸਾਨੂੰ ਉਹਦੇ ਤੇ ਫਕਰ ਆ ਸਾਨੂੰ ਉਹਦੇ ਤੇ ਮਾਣ ਆ ਤੋ ਐਜੇ ਜਥੇਦਾਰ ਹੋਂ ਦੇ ਨਾਤੇ ਪੰਥ ਦਾ ਸੇਵਾਦਾਰ ਹੋਂ ਦੇ ਨਾਤੇ ਮੈਂ ਉਹਨਾਂ ਨੂੰ ਮਿਲਿਆ ਉਹ ਬੜੇ ਚੜ੍ਹਦੀ ਕਲਾ ਦੇ ਵਿੱਚ ਤੇ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ ਉਹਨਾਂ ਨੇ ਇਹ ਗੱਲ ਆਖਿਆ ਕਿ ਮੈਂ ਤੇ ਗੁਰੂ ਦੇ ਬਾਣੇ ਦੇ ਵਿੱਚ ਆ ਗੁਰੂ ਦੀ ਰਜ਼ਾ ਦੇ ਵਿੱਚ ਆ ਬਾਕੀ ਉਹਨਾਂ ਨੇ ਫੇਰ ਉਹ ਗੱਲ ਤੋਂ ਰਾਈ ਆ ਭਈ ਜਿਹੜਾ ਉਹਨਾਂ ਦਾ ਮਸਲਾ ਉੱਥੇ ਹੈਗਾ ਵਾ 2019 ਦੇ ਵਿੱਚ ਜਦੋਂ ਗੁਰੂ ਨਾਨਕ ਪਾਸ਼ਾ ਦਾ 550 ਸਾਲਾ ਪ੍ਰਕਾਸ਼ ਪੁਰਬ ਹੀ ਉਦੋਂ ਸਰਕਾਰ ਨੇ ਐਲਾਨ ਕੀਤੇ ਆ ਜੇ ਮੰਨ ਲਓ ਉਹ ਤੇ ਕਹਿੰਦੇ ਵੀ ਜੇ ਮੁਕਰ ਵੀ ਗਾਇਆ ਤੇ ਠੀਕ ਆ ਪਰ ਇਹ ਇੱਕ ਪਾਸਾ ਕਰ ਦੋ ਉਹ ਅੱਜ ਵੀ ਇਹ ਕਹਿੰਦੇ ਵੀ ਇੱਕ ਪਾਸਾ ਕਰ ਦੋ ਮੈਂ ਕੋਈ ਭੀਖ ਨਹੀਂ ਮੰਗ ਮੰਗਦਾ ਮੈਂ ਗੁਰੂ ਦੇ ਰਜ਼ਾ ਦੇ ਵਿੱਚ ਤੇ ਗੁਰੂ ਦੇ ਭਾਣੇ ਦੇ ਵਿੱਚ ਆ ਬਾਕੀ ਉਹ ਪੂਰੀ ਚੜ੍ਹਦੀ ਕਲਾ ਦੇ ਵਿੱਚ ਸੀ ਨਾਮ ਬਾਣੀ ਦੇ ਨਾਲ ਜੁੜੇ ਹੋਏ ਆ ਤੇ ਗੁਰੂ ਦੀਆਂ ਬਾਤਾਂ ਪਾਈਆਂ ਤੇ ਸਿੱਖ ਇਤਿਹਾਸ ਦੀ ਗੱਲ ਕੀਤੀ ਕੋਈ ਗੱਲ ਉਹਨਾਂ ਨੇ ਇਹ ਵੀ ਰੱਖੀ ਕਿ ਕੋਈ ਮੇਰੇ ਕੇਸ ਜਿਹੜਾ ਵਾਪਸ ਕੀਤਾ ਜਾਵੇ ਐਸਜੀਪੀਸੀ ਕਹਿੰਦੀ ਅਸੀਂ ਕੇਸ ਵਾਪਸ ਨਹੀਂ ਲਵਾਂਗੇ ਇਸ ਤਰੀਕੇ ਦੀ ਵੀ ਚਰਚਾ ਹੋਈ ਹੈ ਜੀ ਉਹ ਪ੍ਰਧਾਨ ਸਾਹਿਬ ਜਿਹੜੇ ਹਰਜਿੰਦਰ ਸਿੰਘ ਧਮੀ ਉਹਨਾਂ ਨਾਲ ਗੱਲਬਾਤ ਹੋਈ ਉਹਨਾਂ ਨੇ ਚਲੋ ਕਿਹਾ ਵੀ ਮੇਰੇ ਵੱਲੋਂ ਸੁਨੇਹਾ ਲਾ ਦਿਓ ਭਈ ਅਸਲ ਦੇ ਵਿੱਚ ਗੱਲ ਤੇ ਉਹਨਾਂ ਦੀ ਠੀਕ ਆ ਵੀ ਗੱਲ ਤੇ ਸੰਸਥਾਵਾਂ ਦੀ ਆ ਸ਼੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ ਔਰ ਉਹ ਵਾਰ-ਵਾਰ ਸਮਾਂ ਮੰਗਦੇ ਆ ਤੇ ਸਰਕਾਰਾਂ ਤੇ ਮਿਲਣ ਦਾ ਸਮਾਂ ਵੀ ਨਹੀਂ ਦਿੰਦੀਆਂ ਇਹ ਮਸਲੇ ਤੇ ਤੋਂ ਉਹਨਾਂ ਦੀ ਭਾਵਨਾ ਬੜੀ ਸੱਚੀ ਸੁੱੱਚੀ ਆ ਵੀ ਇਦਾਂ ਜਿਹੜੀਆਂ ਸੰਸਥਾਵਾਂ ਆ ਇਹਦਾ ਵਕਾਰ ਬਹਾਲ ਰਹਿਣਾ ਚਾਹੀਦਾ ਇਸ ਕਰਕੇ ਜੋ ਵੀ ਸਰਕਾਰ ਆ ਇੱਕ ਇੱਕ ਪਾਸਾ ਦੇ ਘਰੇ ਨਾ ਇੱਕ ਫੈਸਲਾ ਦੇ ਘਰੇ ਨਾ ਕੋਰਟ ਹੁਣ 18 ਮਾਰਚ ਨੂੰ ਉਹ ਲੱਗੀ ਸੀ ਉਸ ਤੋਂ ਬਾਅਦ ਕੀ ਹੋਇਆ ਅਜੇ ਤੱਕ ਕੁਝ ਵੀ ਨਹੀਂ ਹੋਇਆ ਤੋਂ ਤੇ ਆਪਣੀ ਗੱਲ ਦੇ ਉੱਤੇ ਕਹਿમી ਹੈਗੇ ਨਾ ਕੋਈ ਕਿਸੇ ਨਾਲ ਮੁਲਾਕਾਤ ਨਹੀਂ ਕਰਦਾ ਅੱਜ ਵੀ ਪਾਰ ਦੀ ਬਚਾ ਰਹੇ ਹਾਂ ਉਹਨੂੰ ਲੈ ਕੇ ਸੰਤਾ ਨੂੰ ਵੀ ਨਾਲ ਜਾਣਾ ਹੈ ਕਿਉਂਕਿ ਸੰਤਾ ਬੜੀ ਦੁਕਾ ਦੇ ਵਿੱਚ ਰਹੇ ਉਹ ਦੂਜੇ ਪਾਸੇ ਹਰਨਾਮ ਸਿੰਘ ਤੁਮਾਰੀ ਕਾਰਜ ਰਸਿ ਜਿਰਾ ਹੈ ਤਨ ਗੁਰਾਇਸ ਜੀ ਤੋਂ ਪਹਿਲਾਂ ਵੀ ਅਕਾਲ ਤਖਤ ਸਾਹਿਬ ਨੂੰ ਕੋਈ ਬੋਲਣ ਦਵਾਨੀ ਇਹ ਇਸ ਇਸ ਮਸਲੇ ਤੇ ਭਾਈ ਭਲਵੰਤ ਸਿੰਘ ਰਾਜੂਆਣਾ ਦੀ ਉਹ ਚੇਚਾ ਸੁਨੇਹਾ ਦਿੱਤਾ ਅੰਦਰ ਉਹ ਸੁਨੇਹਾ ਇਹ ਆ ਕਿ ਅਕਾਲ ਤਖਤ ਸਾਹਿਬ ਸਰਵੋੱਚ ਅਕਾਲ ਤਖਤ ਸਾਹਿਬ ਮਹਾਨ ਅਰ ਉਨ੍ਹਾਂ ਨੇ ਕਿਹਾ ਵੀ ਅੱਜ ਤੱਕ ਜਿੰਨੇ ਵੀ ਜਥੇਦਾਰ ਸਾਹਿਬ ਲੱਗੇ ਆ ਉਹ ਸ਼ਰੂਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਧਾਰਮਿਕ ਨੁਮਾਇੰਦਗੀ ਲਾਉਂਦੀ ਰਹੀ ਆ ਉਸੇ ਪ੍ਰੋਸੈਸ ਦੇ ਤਹਿਤ ਹੁਣ ਜਥੇਦਾਰ ਸਾਹਿਬ ਲੱਗੇ ਆ ਭਈ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੇ ਮਾਣ ਮਰਿਆਦਾ ਦਾ ਖਿਆਲ ਰੱਖਦਿਆਂ ਇਹੋ ਜੀ ਕੋਈ ਗੱਲ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਨੂੰ ਠੇਸ ਪਹੁੰਚਦੀ ਆ ਔਰ ਰਾਜਵਾਨਾ ਸਾਹਿਬ ਨੇ ਉਚੇਚਾ ਸੁਨੇਹਾ ਦਿੱਤਾ ਕਿ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਇਹ ਜਿਹੜਾ ਦਿਨ ਵਾ ਬਹੁਤ ਇਤਿਫਾਕ ਦੇ ਨਾਲ ਔਰ ਸ਼ਹੀਦਾਂ ਨੂੰ ਯਾਦ ਕਰਦੇ ਆ ਗੁਰੂ ਦੀ ਭੈ ਭਾਵਨੀ ਦੇ ਵਿੱਚ ਮਨਾਇਆ ਜਾਵੇ ਸਰਦਾਰ ਬਲਵੰਤ ਸਿੰਘ ਰਾਜਵਾਨਾ ਸਾਹਿਬ ਨੇ ਉਚੇਚਾ ਇਹ ਸੁਨੇਹਾ ਦਿੱਤਾ ਕਿ ਕਿਸੇ ਵੀ ਕਿਸਮ ਦਾ ਕਿਸੇ ਨੂੰ ਕੋਈ ਖਲਲ ਨਹੀਂ ਪਾਉਣਾ ਚਾਹੀਦਾ ਸਾਨੂੰ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਜਿਹੜੇ ਕੌਮ ਲਈ ਆਪਣੀ ਜਾਨ ਵਾਰ ਗਏ ਇਹ ਉਹਨਾਂ ਦਾ ਵੀ ਸੁਨੇਹਾ ਹੈਗਾ ਬਲਵੰਤ ਸਿੰਘ ਰਾਜਵਾਨਾ ਸਾਹਿਬ ਨੇ ਇਹ ਦਿੱਤਾ ਸਿੰਘ ਸਾਹਿਬ ਬੰਦੀ ਸਿੰਘਾ ਦੀ ਕਰਨ ਕਰਦਾ ਤੁਸੀਂ ਕਦੀ ਮੇਰੇ ਮੁਖ ਦੇ ਵਿੱਚੋਂ ਕੋਈ ਸ਼ਬਦ ਅੱਜ ਤੱਕ ਸੁਣਿਆ ਮੈਂ ਤੇ ਗੁਰੂ ਦੀ ਇਸ ਸੋਚ ਦਾ ਧਾਰਨੀ ਆ ਆਈਮਲ ਗੁਰਸਿੱਖ ਆਈਮਲ ਤੂੰ ਮੇਰੇ ਗੁਰੂ ਕੇ ਪਿਆਰੇ ਮੇਰੀ ਖੱਲੋ ਮੋਜੜੇ ਗੁਰਸਿੱਖ ਹੰਡੰਦੇ ਜੇ ਮੇਰੀ ਚੰਮ ਦੇ ਜੋੜੇ ਵੀ ਬਣ ਜਾਣ ਇਹੋ ਜੇ ਗੁਰਮਖ ਆਪਣੇ ਚਰਨਾਂ ਚ ਪਾ ਲੈਣ ਤੇ ਮੈਂ ਸਮਝਦਾ ਮੇਰੇ ਸੁਭਾਗ ਆ ਬੰਦਾ ਵੱਡਾ ਨਹੀਂ ਹੁੰਦਾ ਪੰਥ ਵੱਡਾ ਜੇ ਪੰਥ ਕਹੂਗਾ ਕਿ ਮੈਂ ਕੋਈ ਉਸ ਦਿਨ ਕਾਰਵਾਈ ਨਾ ਕਰਾਂ ਪੰਥ ਸਾਹਮਣੇ ਮੈਂ ਹਜ਼ਾਰ ਵਾਰੀ ਝੁਕ ਦੂੰਗਾ ਮੈਂ ਪੰਥ ਦਾ ਸੇਵਕ ਆ ਪਰ ਮੈਂ ਸਾਰਿਆਂ ਦਾ ਮਾਨ ਸਨਮਾਨ ਕਰਦਾ ਕਰਦਾ ਰਹੂੰਗਾ ਔਰ ਮੇਰੇ ਦਿਲ ਦੇ ਵਿੱਚ ਕਿਸੇ ਦੇ ਪ੍ਰਤੀ ਨਾ ਕਦੀ ਨਫ਼ਰਤ ਸੀ ਨਾ ਹੋਊਗੀ ਮੈਨੂੰ ਤੇ ਗੁਰੂ ਨੇ ਸੇਵਾ ਦਿੱਤੀ ਆ ਤੇ ਮੈਂ ਗੁਰੂ ਤੇ ਬੜਾ ਭਰੋਸਾ ਕਰਦਾ ਹਰਮੰਦਰ ਸਾਹਿਬ ਦੇ ਵਿੱਚ ਬਿਜਲੀ ਦੀ ਘਟਨਾ ਵਾਪਰੀ ਹੈ ਗੁਟਕਾ ਸਾਹਿਬ ਦਾ ਜਿਸ ਸਿਗਨਲ ਇਹ ਅਪਮਾਨ ਕੀਤਾ ਗਿਆ ਤੁਸੀਂ ਕਿਵੇਂ ਇਸ ਦੇ ਉੱਪਰ ਕੀ ਤੁਹਾਡਾ ਟਿੱਕਰ ਮਾ ਦੇਖੋ ਬਹੁਤ ਮਾੜੀ ਮੰਦ ਭਾਗੀ ਗੱਲ ਆ ਜਿੱਦਣ ਦਰਬਾਰ ਸਾਹਿਬ ਦਾ ਜੰਗਲਾ ਟੱਪਿਆ ਬੰਦਾ ਔਰ ਉਹਨੇ ਸਾਡੀ ਅਣਖ ਨੂੰ ਵੰਗਾਰਿਆ ਸੀ ਉਹਦੇ ਜਿਹੜੇ ਡੀਐਨਏ ਦੇ ਲਈ ਇਹਨਾਂ ਨੇ ਸਰੀਰ ਦੇ ਕਈ ਪਾਰਟ ਦਿੱਤੇ ਅੱਜ ਤੱਕ ਉਹ ਰਿਪੋਰਟ ਆਈ ਆ ਤੋ ਇਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਦੇਖਣਾ ਚਾਹੀਦਾ ਇਹ ਮੰਦਪਾ ਕੀ ਗੱਲ ਆ ਇਹ ਬੰਦਾ ਕੌਣ ਆ ਇਹਦੇ ਪਿੱਛੇ ਕੌਣ ਆ ਇਹ ਸਾਰੀ ਸ਼ਾਨ ਵੀਨ ਹੋਣੀ ਚਾਹੀਦੀ ਸਿੱਖ ਕਦੀ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਰਦਾਸ਼ਤ ਨਹੀਂ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ